Jalandhar ਦੇ ਮਸ਼ਹੂਰ Kulhad Pizza Couple ਦੀਆਂ ਮੁਸ਼ਕਿਲਾਂ ਘੱਟ ਹੋਣ ਦਾ ਨਾਮ ਨਹੀਂ ਲੈ ਰਹੀਆਂ। ਨਿੱਜੀ ਵੀਡੀਓਜ਼ ਲੀਕ ਹੋਣ ਕਾਰਨ ਮੁਸ਼ਕਿਲਾਂ ਵਿੱਚ ਘਿਰੇ Kulhad Pizza Couple ਸਹਿਜ ਤੇ gurpreet arora Move On ਹੋ ਹੀ ਰਹੇ ਨੇ ਕਿ ਇਸੇ ਵਿਚਾਲੇ ਉਹਨਾਂ ਵੱਲੋਂ ਬਣਾਈ ਗਈ ਇੱਕ ਹੋਰ ਰੀਲ ਦੇ ਕਾਰਨ ਰੌਲਾ ਪੈ ਗਿਆ ਹੈ। ਉਕਤ ਰੀਲ ਦੇ ਗੀਤ ਦੇ ਵਿੱਚ ਗਾਇਕ ਦੁਨੀਆ ਨੂੰ ਗਾਲਾਂ ਕੱਢ ਰਿਹਾ ਹੈ ਤੇ Kulhad Pizza Couple ਨੇ ਇਸ ਗੀਤ ਤੇ ਰੀਲ ਬਣਾ ਕੇ ਨਵਾਂ ਵਿਵਾਦ ਸਹੇੜ ਲਿਆ ਹੈ। ਹਾਲਾਂਕਿ ਉਸ ਗੀਤ ਤੇ ਹਜ਼ਾਰਾਂ ਹੀ ਲੋਕਾਂ ਨੇ ਰੀਲ ਬਣਾਈ ਹੈ, ਲੇਕਿਨ ਕਿਹਾ ਜਾ ਰਿਹਾ ਹੈ ਕਿ ਲੋਕਾਂ ਨੂੰ Kulhad Pizza Couple ਦਾ ਇਸ ਗੀਤ ਤੇ ਰੀਲ ਬਣਾਉਣਾ ਪਸੰਦ ਨਹੀਂ ਆਇਆ। ਇਹੀ ਵਜ੍ਹਾ ਹੈ ਕਿ ਕੁਝ ਨਿਹੰਗ ਜਥੇਬੰਦੀਆਂ jalandhar Kulhad Pizza Couple ਦੀ ਦੁਕਾਨ ਦੇ ਬਾਹਰ ਪਹੁੰਚੀਆਂ ਤੇ ਸਵਾਲ ਖੜ੍ਹੇ ਕੀਤੇ। ਨਿਹੰਗ ਸਿੰਘਾਂ ਦਾ ਕਹਿਣਾ ਹੈ ਕਿ ਉਕਤ ਜੋੜਾ ਜਾਣਬੁੱਝ ਕੇ ਲੋਕਾਂ ਦੇ ਨਾਲ ਪੰਗੇ ਲੈ ਰਿਹਾ ਹੈ ਤੇ ਉਹਨਾਂ ਕਪਲ ਦੇ ਵੱਲੋਂ ਬਣਾਈ ਗਈ ਰੀਲ ਤੇ ਇਤਰਾਜ਼ ਜਤਾਉਂਦਿਆਂ sehaj arora ਤੇ gurpreet arora ਨੂੰ ਮੁਆਫੀ ਮੰਗਣ ਲਈ ਕਿਹਾ ਹੈ। ਇਸ ਵਿਚਾਲੇ sehaj arora ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀਡੀਓ ਜਾਰੀ ਕਰਕੇ ਆਪਣਾ ਪੱਖ ਰੱਖਿਆ ਗਿਆ ਹੈ। ਸਹਿਜ ਦਾ ਕਹਿਣਾ ਹੈ ਕਿ ਅਜਿਹੀਆਂ ਪ੍ਰਮੋਸ਼ਨਲ ਵੀਡੀਓਜ਼ ਬਣਾਉਣਾ ਉਹਨਾਂ ਦਾ ਕੰਮ ਹੈ, ਇਹ ਉਹਨਾਂ ਦੀ ਕਮਾਈ ਦਾ ਢੰਗ ਹੈ, ਕਿਸੇ ਦਾ ਦਿਲ ਦੁਖਾਣਾ ਉਹਨਾਂ ਦਾ ਮਕਸਦ ਨਹੀਂ ਸੀ, ਇਸ ਲਈ ਜੇਕਰ ਕਿਸੇ ਦਾ ਦਿਲ ਦੁਖਿਆ ਹੈ ਤਾਂ ਉਹ ਮੁਆਫੀ ਮੰਗਦੇ ਨੇ। Sehaj Arora ਦੇ ਵੱਲੋਂ ਆਪਣਾ ਪੱਖ ਰੱਖਦੇ ਹੋਏ ਆਪਣੇ YouTube channel ਦੇ ਉੱਪਰ ਵੀਡੀਓ ਜਾਰੀ ਕੀਤੀ ਗਈ ਹੈ। Bureau report, A B P Sanjha.